ਸਾਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਣਾ ਸਵਾਧਿਆਇ ਆਪਾਂ ਨੇ ਸ਼ੁਰੂ ਕੀਤਾ, ਤੁਸੀਂ ਜਾਣਦੇ ਹੀ ਹੋ, ਸਿਯਾਹਤੋ ਬਾਬਾ ਨਾਨਕ, ਅਰਬ ਈਰਾਨ ਦੀ ਫੇਰੀ ਬਾਰੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਇਹਦੇ ਤੀਜੇ ਚੈਪਟਰ ਤੇ, ਜਿਹਦਾ ਵੀ ਸ਼ੀਰਸ਼ਕ ਵੀ ਹੈ ਸਿਯਾਹਤੋ ਬਾਬਾ ਨਾਨਕ। ਹੁਣ ਇੱਥੇ ਸਿਯਾਹਤੋ ਬਾਬਾ ਨਾਨਕ ਦੇ ਅਰਥ ਜਿਹੜੇ ਨੇ, ਉਹ ਤਾਂ ਪਿਛਲੇ ਚੈਪਟਰ ਦੇ ਵਿੱਚ ਜਿਵੇਂ ਕਿ ਦੱਸੇ ਜਾ ਚੁੱਕੇ ਨੇ। ਤੇ ਇਸ ਪਵਿੱਤਰ ਤੇ ਬਚਿੱਤਰ ਪੁਸਤਕ ਦੇ ਕਰਤਾ ਜੀ ਇੰਦਲਾਸ ਇਲਾਕੇ ਦੇ ਰਹਿਣ ਵਾਲੇ ਆਲਮ ਬਾ ਅਮਲ ਨੇ, ਜਿਨ੍ਹਾਂ ਦਾ ਨਾਮ ਹੈ ਤਾਜੁਦੀਨ ਖਲਫ ਬਹਾਉਦੀਨ ਮੁਫਤੀ ਤਰੀਕਾ ਨਕਸ਼ਬੰਦੀ ਤੇ ਸਾਫੀ ਮਜ਼ਹਬ ਰੱਖਦੇ ਨੇ। ਕਰਤਾ ਜੀ ਕਹਿੰਦੇ ਤਾਜੁਦੀਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਰਬ ਯਾਤਰਾ 'ਚ 2 ਸਾਲ ਉਹ ਬਾਬਾ ਜੀ ਦੇ ਨਾਲ ਰਹੇ ਨੇ। ਸਾਹਿਬਾਂ ਦੇ ਚਮਤਕਾਰ ਜੋ ਇਹਨਾਂ ਨੇ ਆਪਣੀ ਅੱਖੀਂ ਦੇਖੇ ਨੇ, ਕਹਿੰਦੇ ਉਹਨਾਂ ਦਾ ਵੀ ਜ਼ਿਕਰ ਕੀਤਾ ਇਹਨਾਂ ਨੇ। ਬਗਦਾਦ ਤੋਂ ਸ਼੍ਰੀ ਹਜ਼ੂਰ ਜੀ ਤਾਂ ਮਰਦਾਨੇ ਵਾਲੇ ਸਹਿਤ ਖੁਰਮੇ ਸ਼ਹਿਰ ਨੂੰ ਵਿਦਾ ਹੋਏ ਤੇ ਇਹਨਾਂ ਮਹਾਂਪੁਰਸ਼ਾਂ ਯਾਨੀ ਤਾਜੁਦੀਨ ਨੇ ਹਜ਼ੂਰ ਤੋਂ ਆਖਰੀ ਬਰਕਤਾਂ ਰਹਿਮਤਾਂ ਪ੍ਰਾਪਤ ਕਰਕੇ ਮਦੀਨੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਤੇ ਬੈਠ ਕੇ ਲੋਕ ਭਲਾਈ ਲਈ ਪੁਸਤਕ ਲਿਖ ਕੇ ਮਦੀਨੇ ਦੀ ਉਕਤ ਕੌਮੀ ਲਾਇਬ੍ਰੇਰੀ ਨੂੰ ਸੌਂਪ ਦਿੱਤੀ। ਜੋ ਇਸ ਪ੍ਰਿਤਪਾਲ ਸਿੰਘ ਜੀ ਆਪਣੇ ਬਾਰੇ ਕਹਿ ਰਹੇ ਨੇ ਕਿ 450 ਸਾਲ ਗੁਜ਼ਰ ਜਾਣ ਤੋਂ ਮਗਰੋਂ 1927 ਚ ਇਹਨਾਂ ਨੂੰ ਫਿਰ ਇਹ ਪ੍ਰਾਪਤ ਹੋਈ। ਸਫ਼ਰਨਾਮੇ ਦੇ ਕਰਤਾ ਜੀ ਨੂੰ ਚਰਨ ਛੋਹ ਕਹਿੰਦੇ ਹੋਏ ਉਹ ਜ਼ਿਕਰ ਕਰਦੇ ਨੇ ਕਿ ਸਭ ਤੋਂ ਪਹਿਲਾਂ ਕਰਤਾ ਜੀ ਨੇ ਆਪਣਾ ਜ਼ਿਕਰ ਕਰਦਿਆਂ ਦੱਸਿਆ ਹੈ ਕਿ ਮੈਨੂੰ ਹਜ਼ੂਰ ਬਾਬਾ ਨਾਨਕ ਦੀ ਝਲਕ ਤੇ ਚਰਨ ਛੋਹ ਈਰਾਨ ਦੇ ਇੱਕ ਜੰਗਲ 'ਚ ਪ੍ਰਾਪਤ ਹੋਈ ਸੀ। ਉਹ ਦੱਸਦੇ ਨੇ ਕਿ ਮੈਂ ਈਰਾਨ ਦੇ ਇੱਕ ਪਹਾੜੀ ਜੰਗਲ 'ਚੋਂ ਲੰਘ ਰਿਹਾ ਸੀ ਕਿ ਅਚਾਨਕ ਇੱਕ ਰਮਣੀਕ ਧਰਾਤਲ ਤੇ ਬੈਠੇ ਤਿੰਨ ਹਿੰਦੀ ਫਕੀਰ ਦਿਖੇ। ਇੱਕ ਕਹਿੰਦੇ ਸਰੋਦ ਯਾਨੀ ਰਬਾਬ ਵਜਾ ਰਿਹਾ ਸੀ ਤੇ ਸਾਹਮਣੇ ਦਿਵ ਜੋਤੀ ਨੂਰ ਨਾਲ ਭਰਪੂਰ ਜਗਮਗ ਜਗਮਗ ਕਰਦੇ ਮਸਤਕ ਵਾਲੇ ਬਜ਼ੁਰਗ ਬੈਠੇ ਸਨ, ਜਿਨ੍ਹਾਂ ਦੇ ਪਿਛਲੇ ਪਾਸੇ ਇੱਕ ਸੋਹਣਾ ਲੰਬੇ ਦਾੜ੍ਹੇ ਵਾਲਾ ਮੋਰ ਖੰਭਾਂ ਦਾ ਝੌਰ ਕਰ ਰਿਹਾ ਸੀ। ਇਹ ਕਹਿੰਦੇ ਅਤ ਰਸੀਲੀ, ਦਿਲਸੋਜ਼ ਤੇ ਵਜੂਦਮਈ ਰਸ ਦੇ ਵਿੱਚ ਕੁਝ ਗਾ ਰਹੇ ਸੀਗੇ, ਜੋ ਕਿ ਅਤੀ ਸਵਾਦਿਸ਼ਟ ਤੇ ਹਿਰਦਾ ਮੋਹਿਤ ਸੀ। ਕਹਿੰਦੇ ਕੋਲ ਜਾ ਕੇ ਪਿਆਰ ਸਹਿਤ ਅਸਲਾਮ ਵਾਲੇਕਮ ਬੁਲਾਈ ਉਹਨਾਂ ਨੇ। ਸਰੋਦ ਵਾਲੇ ਪ੍ਰੇਮੀ ਨੇ ਵਾਲੇਕਮ ਸਲਾਮ ਦਾ ਉੱਤਰ ਦਿੱਤਾ। ਕਹਿੰਦੇ ਜੀ ਤਾਂ ਕਰਦਾ ਸੀ ਵੀ ਬੈਠ ਕੇ ਇਹਨਾਂ ਦੀ ਸੁਹਬਤ, ਮਤਲਬ ਸਤਸੰਗ ਕਰਾਂ, ਪਰ ਮੈਂ ਕਹਿੰਦੇ ਨਮਾਜ਼ ਪੜ੍ਹਨੀ ਸੀ, ਇਸ ਲਈ ਸਲਾਮ ਦਾ ਜਵਾਬ ਲੈ ਕੇ ਅਗਾਂਹ ਨੂੰ ਤੁਰ ਪਿਆ। ਤਾਂ ਉਸ ਦਿਵ ਜੋਤੀ ਮੂਰਤ, ਕਹਿੰਦੇ ਜੋ ਇਹਨਾਂ ਦੇ ਵਿਚਾਲੇ ਤਾਰਿਆਂ ਦੇ ਵਿੱਚ ਘਿਰੇ ਚੰਦਰਮਾ ਦੀ ਤਰ੍ਹਾਂ ਸੁਭਾਏਮਾਨ ਸੀ, ਸਹਿਜੇ ਹੀ ਕਹਿੰਦੇ ਪਖਤੋ ਜ਼ਬਾਨ 'ਚ ਕਿਹਾ, "ਕਿਨਹਾ।" ਕਿਨਹਾ ਮਤਲਬ ਯਾਨੀ ਬੈਠ ਜਾਓ। ਕਹਿੰਦੇ ਸੁਣ ਕੇ ਮੈਂ ਬੈਠ ਤਾਂ ਗਿਆ, ਪਰ ਕਹਿੰਦੇ ਥੋੜ੍ਹੀ ਦੇਰ ਮਗਰੋਂ ਮੈਂ ਫੇਰ ਉੱਠ ਕੇ ਤੁਰ ਪਿਆ। ਤਾਂ ਕਹਿੰਦੇ ਹਜ਼ੂਰ ਬਾਬਾ ਨਾਨਕ ਨੇ ਜਰਾ ਝਿੜਕ ਜਿਹੀ ਦੇ ਰੂਪ ਦੇ ਵਿੱਚ ਕਿਹਾ, "ਵਲੇ ਤਾਜ਼ਾ ਹੋ, ਕਿਨਹਾ।"
ਮਤਲਬ ਬੈਠੋ, ਕਿਉਂ ਜਾ ਰਹੇ ਹੋ? ਤਾਂ ਕਹਿੰਦੇ ਫਾਰਸੀ 'ਚ ਉੱਤਰ ਦਿੰਦਿਆਂ ਕਿਹਾ ਫਿਰ ਉਹਨਾਂ ਨੇ, ਤਾਜੁਦੀਨ ਸਾਹਿਬ ਨੇ, ਕਹਿੰਦੇ, ਹਜ਼ਰਤ, ਮਰਾ ਵਕਤ ਨਮਾਜ਼ ਅਸਤ, ਇੰਜਾ ਚਸ਼ਮਾ ਆਬ ਨੀਸਤ। ਭਾਵ ਮੇਰੀ ਨਮਾਜ਼ ਦਾ ਵਕਤ ਹੈ, ਪਾਣੀ ਦੇ ਚਸ਼ਮੇ ਦੀ ਤਲਾਸ਼ ਹੈ, ਅੱਗੇ ਜਾ ਕੇ ਪਾਣੀ ਦਾ ਚਸ਼ਮਾ ਲੱਭ ਕੇ ਨਮਾਜ਼ ਪੜ੍ਹਾਂਗਾ। ਤਾਂ ਇਹ ਸੁਣਦੇ ਸਾਰ ਕਹਿੰਦੇ ਗੁਰੂ ਸਾਹਿਬ ਨੇ ਫੌਰਨ ਇਹ ਬਚਨ ਕੀਤਾ, ਲਾ ਤਕਨਤੂ ਮਿਨ ਰਹਿਮਤਿੱਲਾਹ, ਕੁਰਾਨ ਮਜੀਦ। ਭਾਵ ਹੇ ਖੁਦਾ ਦੇ ਬੰਦੇ, ਤੂੰ ਖੁਦਾਵੰਦ ਕਰੀਮ ਦੀ ਰਹਿਮਤ ਤੋਂ ਬੇਜ਼ਾਰ ਨਾ ਹੋ। ਕਹਿੰਦੇ ਫੇਰ ਬੋਲੇ, ਇੰਜਾ ਚਸ਼ਮਾਏ ਆਬ ਬਸਿਆਰ ਅਸਤ, ਯਾਨੀ ਇੱਥੇ ਪਾਣੀ ਬਥੇਰਾ ਮਿਲੂਗਾ, ਕੇਵਲ ਭਰੋਸਾ ਕਰ। ਤਾਂ ਕਹਿੰਦੇ ਸਾਈਂ ਜੀ, ਮਤਲਬ ਤਾਜੁਦੀਨ ਜੀ, ਬੜੇ ਪਿਆਰ ਭਰੇ ਅੱਖਰਾਂ 'ਚ ਲਿਖਦੇ ਨੇ ਕਿ ਆਖਾਤ ਕੁਰਾਨੀ, ਪਖਤੋ ਫਾਰਸੀ ਆਦਿ ਵਚਨਾਂ ਨੂੰ ਸੁਣ ਕੇ ਮਨ ਆਤਮਾ ਤੇ ਡਾਢਾ ਗਹਿਰਾ ਜਿਹਾ ਅਸਰ ਹੀ ਨਹੀਂ ਹੋਇਆ, ਬਲਕਿ ਸ਼ਾਂਤੀ ਦੇ ਨਾਲ ਦੋਜ਼ਾਨੂ, ਮਤਲਬ ਗੋਡੇ ਭਾਰ ਹੋ ਕੇ ਕਹਿੰਦੇ ਚਰਨਾਂ 'ਚ ਬਹਿ ਗਿਆ। ਤੇ ਇਸ ਤਰ੍ਹਾਂ ਕਹਿੰਦੇ ਬੇਫਿਕਰੀ ਹੋ ਗਈ ਵੀ ਮਾਨੋ ਨਮਾਜ਼ ਹੀ ਮੈਨੂੰ ਤਾਂ ਭੁੱਲ ਹੀ ਗਈ ਉੱਥੇ। ਸਾਈਂ ਲੋਕ, ਮਤਲਬ ਤਾਜੁਦੀਨ ਅੱਗੇ ਲਿਖਦੇ ਨੇ ਕਿ ਮੈਨੂੰ ਕੁਝ ਸਮੇਂ ਦੇ ਬਾਅਦ ਪਤਾ ਲੱਗਿਆ ਵੀ ਜਿਸ ਦੀ ਨਮਾਜ਼ ਪੜ੍ਹਦਾ ਸੀ, ਉਹ ਇਹ ਆਪ ਹੀ ਸੀ। ਕਹਿੰਦੇ ਬੈਠਦੇ ਹੀ ਮੈਨੂੰ ਤਾਂ ਨਮਾਜ਼ ਪੜ੍ਹਨੀ ਭੁੱਲ ਗਈ, ਪਰ ਨਮਾਜ਼ਾਂ ਦੇ ਮਾਲਕ ਨੂੰ ਮੇਰੀ ਨਮਾਜ਼ ਦਾ ਫਿਕਰ ਹੋ ਗਿਆ। ਕਹਿੰਦੇ ਬਾਬਾ ਜੀ ਜੋ ਗਾ ਰਹੇ ਸਨ, ਉਸ ਵੱਲੋਂ ਬਿਰਤੀ ਹਟਾ ਕੇ ਰਬਾਬ ਵਾਲੇ ਸਾਥੀ ਨੂੰ ਮੁਖਾਤਬ ਕਰਕੇ ਫਰਮਾਇਆ, ਹੇ ਮਰਦਾਨਾ, ਤੁਹਾਨੂੰ ਪਤਾ ਹੈ? ਕਹਿੰਦੇ ਮੇਰੇ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਇਹਨਾਂ ਸਾਈਂ ਲੋਕਾਂ ਨੇ ਨਮਾਜ਼ ਪੜ੍ਹਨੀ ਹੈ, ਉੱਠੋ, ਕਿਤੋਂ ਪਾਣੀ ਭਾਲ ਕੇ ਦਿਓ ਇਹਨਾਂ ਨੂੰ, ਤਾਂ ਜੋ ਇਹ ਨਮਾਜ਼ ਪੜ੍ਹਨ। ਤਾਂ ਕਹਿੰਦੇ ਮਰਦਾਨੇ ਨੇ ਅਦਬ ਚ ਆ ਕੇ ਪ੍ਰਾਰਥਨਾ ਕੀਤੀ, ਹੇ ਦਿਆਲੂ ਗੁਰੂ ਜੀਓ, ਮੈਂ ਆਪ ਖੁਦ ਬੜੀ ਦੇਰ ਤੋਂ ਪਿਆਸ ਨਾਲ ਵਿਆਕੁਲ ਹਾਂ, ਤੁਹਾਡੇ ਹੁਕਮ 'ਚ ਬੰਨ੍ਹਿਆ ਬੈਠਾਂ, ਪਰ ਨਜ਼ਰ ਤੇ ਬਿਰਤੀ ਇਹਨਾਂ ਪਹਾੜਾਂ 'ਚ ਪਾਣੀ ਦੀ ਤਲਾਸ਼ 'ਚ ਹੈ, ਪਰ ਕਿਧਰੇ ਪਾਣੀ ਦਿਸ ਨਹੀਂ ਰਿਹਾ। ਮਿਹਰ ਕਰੋ, ਪਾਣੀ ਦੀ ਬਖਸ਼ਿਸ਼ ਕਰੋ, ਮੈਨੂੰ ਵੀ ਪਿਆਸ ਨੇ ਸਤਾ ਰੱਖਿਆ ਹੈ। ਤਾਂ ਕਹਿੰਦੇ ਮਰਦਾਨੇ ਦਾ ਬਚਨ ਸੁਣ ਕੇ ਸਾਹਿਬਾਂ ਨੇ ਰੱਬੀ ਬੁੱਲ੍ਹਾਂ 'ਚ ਤਬੱਸੁਮ ਜਿਹਾ ਫਰਮਾਇਆ ਤੇ ਆਖਿਆ, ਹੇ ਨਿਰੰਕਾਰ ਦਾ ਕੀਰਤਨ ਕਰਨ ਵਾਲੇ ਮਰਦਾਨਾ ਜੀ, ਘਬਰਾਓ ਨਹੀਂ। ਜਿਸ ਧਰਤੀ ਨੇ ਨਿਰੰਕਾਰ ਦੀ ਸੱਦ ਯਾਨੀ ਬਾਣੀ ਸੁਣੀ ਹੈ, ਅਵਸ਼ਯ ਤੁਹਾਨੂੰ ਜਲ ਬਖਸ਼ੇਗੀ। ਆਓ ਲੈ ਮੇਰਾ ਆਸਾ ਫੜੋ ਤੇ ਉਹ ਸਾਹਮਣੇ ਵਾਲਾ ਉੱਚਾ ਜਿਹਾ ਪੱਥਰ ਇਸ ਸੋਟੀ ਦੀ ਟੇਕ ਨਾਲ ਪੁੱਟ ਦਿਓ, ਕਰਤਾਰ ਭਲੀ ਕਰਨਗੇ। ਬਸ ਕਹਿੰਦੇ ਫੇਰ ਕੀ ਸੀ, ਨਮਸਕਾਰ ਕਰਕੇ ਹਜ਼ੂਰ ਦੀ ਹੱਥ ਦੀ ਟਹਿਣੀ, ਮਤਲਬ ਸੋਟੀ ਲੈ ਕੇ ਜਿਸ ਪੱਥਰ ਵੱਲ ਇਸ਼ਾਰਾ ਹੋਇਆ ਸੀ, ਜ਼ੋਰ ਦੀ ਟੇਕ ਦੇ ਕੇ ਪੁੱਟਤਾ।
ਆਹ, ਕਹਿੰਦੇ, ਵਾਹ ਵਾਹ, ਧੰਨ ਗੁਰੂ ਨਾਨਕ ਸਾਹਿਬ। ਕਿਸੇ ਸ਼ਾਇਰ ਨੇ ਸੱਚ ਹੀ ਕਿਹਾ, ਕਹਿੰਦੇ, "नज़र रहमत से जिधर नानक इशारा कर दिया, खाक को अक्सीर कर पत्थर को गौहर कर दिया।" ਯਾਨੀ ਨਾਨਕ ਨਦਰੀ ਨਦਰ ਨਿਹਾਲ, ਦਾਤੇ ਦੀ ਮਿਹਰ ਭਰੀ ਨਿਗਾਹ ਨੇ ਪੱਥਰਾਂ 'ਚ ਅੰਮ੍ਰਿਤਮਈ ਜਲ ਦਾ ਚਸ਼ਮਾ ਵਗਾ ਦਿੱਤਾ। ਜਲ ਪ੍ਰਗਟ ਹੋ ਗਿਆ ਤੇ ਜਿੱਥੇ ਅਸੀਂ ਸਾਰੇ ਬੈਠੇ ਸੀ, ਉਧਰ ਨੂੰ ਕਹਿੰਦੇ ਵਗ ਤੁਰਿਆ। ਅਗਿਆਨਤਾ 'ਚ ਕਹਿੰਦੇ ਅਸੀਂ ਆਪਣੇ ਕੱਪੜੇ ਲੀੜਿਆਂ ਦੀ ਸੰਭਾਲ 'ਚ ਸੀ ਵੀ ਕਿਤੇ ਭਿੱਜ ਨਾ ਜਾਣ। ਉਧਰ ਕਹਿੰਦੇ ਸਾਈਂ, ਮਿਹਰਾਂ ਦੇ ਸਾਈਂ ਦਾਤਾ ਜੀ ਨੇ ਆਪਣੇ ਦੋਵੇਂ ਚਰਨ ਆਉਂਦੇ ਜਲ ਦੇ ਮੂਹਰੇ ਕਰ ਦਿੱਤੇ। ਵਾਹ ਵਾਹ, ਕਹਿੰਦੇ ਇਹ ਨਜ਼ਾਰਾ ਦੇਖਣ ਵਾਲਾ ਸੀ। ਜਿਵੇਂ ਕੋਈ ਵਿਛੜਿਆ ਮਿਲਦਾ ਹੈ, ਇਸ ਤਰ੍ਹਾਂ ਜਲ ਨੇ ਭੱਜ ਕੇ ਹਜ਼ੂਰ ਦੇ ਕਦਮ ਮੁਬਾਰਕ ਚੁੰਮ ਲਏ ਤੇ ਉੱਥੋਂ ਹੀ ਪਿਛਾਂਹ ਜਿੱਥੇ ਪ੍ਰਗਟ ਹੋਇਆ ਸੀ, ਚਸ਼ਮਾ ਰੂਪ ਹੋ ਕੇ ਖਲੋ ਗਿਆ। ਸਾਈਂ ਲੋਕ ਯਾਨੀ ਤਾਜੁਦੀਨ ਨੇ ਇਸ ਅਦੁੱਤੀ ਸ਼ਕਤੀ ਨੂੰ ਵੱਡਾ ਮੁਆਜਜ਼ਾ ਰੂਪ ਚ ਬਿਆਨ ਕੀਤਾ ਹੈ ਤੇ ਲਿਖਦੇ ਨੇ, ਇਸ ਮਹਾ ਅਦੁੱਤੀ ਕਰਾਮਾਤ ਨੇ ਮੇਰੀ ਸ਼ਰਧਾ ਕਾਇਮ ਕਰ ਦਿੱਤੀ ਤੇ ਅਲ ਅਮਾਨ, ਅਲ ਅਮਾਨ ਦੀ ਬੇਨਤੀ ਕੀਤੀ। ਤਾਂ ਹੁਕਮ ਹੋਇਆ, ਵਜ਼ੂ ਕਰਕੇ ਨਮਾਜ਼ ਪੜ੍ਹੋ। ਕਹਿੰਦੇ ਹਜ਼ੂਰ ਦਾ ਬਚਨ ਸੁਣ ਕੇ ਹੁਣ ਫੇਰ ਨਮਾਜ਼ ਚੇਤੇ ਆ ਗਈ। ਇਸ ਰੱਬੀ ਸਰੋਵਰ ਚੋਂ ਵਜ਼ੂ ਕੀਤਾ, ਨਮਾਜ਼ ਪੜ੍ਹ ਕੇ ਦਾਤਾ ਜੀ ਯਾਨੀ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਹੀ ਨਮਾਜ਼ ਪੜ੍ਹੋ, ਤਾਂ ਆਪ ਨੇ ਫਰਮਾਇਆ, "ਬਰ ਜ਼ੁਬਾਂ ਤਸਬੀਹ ਦਾਰਦ, ਦਰ ਦਿਲ ਓ ਗਾਉ ਖਰ, ਈ ਚਨੀ ਤਸਬੀਹ ਦਾਰਦ ਚੇ ਅਸਰ।" ਹੱਥ ਜੋੜ ਕੇ ਕਹਿੰਦੇ ਬੇਨਤੀ ਕੀਤੀ, ਯਾ ਹਜ਼ਰਤ, ਨਮਾਜ਼ 'ਚ ਮੈਥੋਂ ਕੋਈ ਭੁੱਲ ਹੋ ਗਈ ਤਾਂ ਦੱਸਣ ਦੀ ਕਿਰਪਾ ਕਰੋ। ਤਾਂ ਕਹਿੰਦੇ ਆਪ ਨੇ ਫਰਮਾਇਆ, ਸਾਈਂ ਜੀ, ਗਲਤੀ ਤਾਂ ਸਾਰਾ ਹੀ ਸੰਸਾਰ ਹੈ। ਗਲਤੀਆਂ ਦੇ ਕਾਰਨ ਹੀ ਗੇੜ 'ਚ ਤਨਾ ਸੁੱਖ ਆਵਾਗਵਨ ਭਰਮ ਨਾ ਭਰਮ ਰਿਹਾ ਹੈ। ਹਕੀਕਤ ਇਹ ਹੈ ਕਿ ਇਹ ਨਮਾਜ਼ ਅਸੀਂ ਮੱਕੇ ਅਰਥਾਤ ਅਰਬ 'ਚ ਜਾ ਕੇ ਪੜ੍ਹਾਂਗੇ। ਤਾਂ ਹਜ਼ੂਰ ਦੇ ਇਹਨਾਂ ਬਚਨਾਂ ਨੂੰ ਸੁਣ ਕੇ ਕਹਿੰਦੇ ਹੈਰਾਨੀ ਦੀ ਹੱਦ ਨਾ ਰਹੀ ਤੇ ਰਿਹਾ ਵੀ ਨਾ ਗਿਆ ਤੇ ਛੇਤੀ ਨਾਲ ਪ੍ਰਸ਼ਨ ਕੀਤਾ, ਯਾ ਹਜ਼ਰਤ, ਇਹ ਦੀਗਰ ਦੀ ਨਮਾਜ਼ ਹੈ, ਦੀਗਰ ਯਾਨੀ ਸ਼ਾਮ ਦੀ ਨਮਾਜ਼ ਹੈ, ਜਿਸ ਦਾ ਸਮਾਂ ਕਹਿੰਦੇ ਪੂਰਾ ਹੀ ਹੋਣ ਵਾਲਾ ਹੈ, ਕਿਉਂਕਿ ਸੂਰਜ ਡੁੱਬਣ ਵਾਲਾ ਹੈ ਤੇ ਮੱਕਾ ਇੱਥੋਂ ਹਜ਼ਾਰਾਂ ਕੋਹ ਦੂਰ ਹੈ। ਤਾਂ ਆਪ ਨੇ ਕਿਸ ਤਰ੍ਹਾਂ ਇਹ ਫਰਮਾਇਆ ਕਿ ਅਰਬ 'ਚ ਜਾ ਕੇ ਪੜ੍ਹਾਂਗੇ? ਹੁਣ ਕਹਿੰਦੇ ਇਸ ਪ੍ਰਸ਼ਨ ਦੇ ਉੱਤਰ ਲਈ ਮੈਂ ਹਜ਼ੂਰ ਦੇ ਮੁਖ ਵੱਲ ਦੇਖ ਹੀ ਰਿਹਾ ਸੀ ਕਿ ਆਪ ਜੀ ਦਾ ਨੂਰਾਨੀ ਜਲਾਲ ਅੱਖਾਂ, ਰੁਖਸਾਰ, ਮਸਤਕ ਆਦਿ ਇੱਥੋਂ ਤੱਕ ਰੁਮਕ ਉੱਠਿਆ, ਜਿਸ ਤਰ੍ਹਾਂ ਲੱਖਾਂ ਬਿਜਲੀਆਂ ਦੀ ਲਿਸ਼ਕ ਹੋਵੇ, ਜਿਸ ਚਮਕ ਨੂੰ ਮੇਰੀਆਂ ਅੱਖਾਂ ਕਹਿੰਦੇ ਸਹਾਰ ਨਾ ਸਕੀਆਂ ਤੇ ਨੇਤਰ ਜੁੜ ਗਏ। ਛਿਨ ਮਾਤਰ ਹੀ ਕਹਿੰਦੇ ਅਜੇ ਨੇਤਰ ਬੰਦ ਹੋਏ ਨੂੰ ਹੋਏ ਸੀ ਕਿ ਸਰੀਰ ਨੂੰ ਕਿਸੇ ਬਾਹਰ ਦੀ ਛੋਹ ਨੇ ਛੋਹਿਆ, ਜਿਸ ਕਰਕੇ ਨੇਤਰ ਖੁੱਲ੍ਹ ਗਏ। ਤਾਂ ਕੀ ਦੇਖਿਆ ਵੀ ਅਸੀਂ ਸਾਰੇ ਅਰਬ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਬੈਤੁਲ ਮੁਕੱਦਸ ਦੀ ਮਸਜਿਦ ਅਕਸਾ ਦੇ ਮਹਿਰਾਬ 'ਚ ਖੜ੍ਹੇ ਹਾਂ ਤੇ ਦਾਦਾ ਜੀ ਯਾਨੀ ਬਾਬਾ ਜੀ ਮੇਰੇ ਸੱਜੇ ਪਾਸੇ ਖੜ੍ਹੇ ਮੈਨੂੰ ਦੇਖ ਕੇ ਮੁਸਕਰਾ ਰਹੇ ਨੇ। ਤੇ ਕਹਿੰਦੇ ਇਸ ਮੁਸਕੜੀ ਤੋਂ ਅਨੁਭਵ ਕਰ ਰਿਹਾ ਸੀ ਵੀ ਇਹ ਮੇਰੇ ਉੱਤਰ ਦਾ ਪ੍ਰਸ਼ਨ ਹੈ, ਜੋ ਮੈਂ ਕਿਹਾ ਸੀ ਅਰਬ ਬਹੁਤ ਦੂਰ ਹੈ। ਹੁਣ ਅੱਗੇ ਕਹਿੰਦੇ ਬਾਬਾ ਜੀ ਹੁਜਰਾ ਨਾਨਕ ਸ਼ਾਹ ਕਲੰਦਰ। ਕਹਿੰਦੇ ਇਹ ਮਸਜਿਦ ਅਕਸਾ ਉਹ ਮਸਜਿਦ ਹੈ ਜਿਸ ਦੇ ਲਈ ਇਸਲਾਮੀ ਦੁਨੀਆ ਦਾ ਵਿਸ਼ਵਾਸ ਹੈ ਕਿ ਈਸਾ ਦੱਜਾਲ ਨੂੰ ਮਾਰਨ ਲਈ ਇੱਥੋਂ ਹੀ ਪ੍ਰਗਟ ਹੋਣਗੇ। ਬੈਤੁਲ ਮੁਕੱਦਸ ਹਜ਼ਰਤ ਦਾਊਦ ਪੈਗੰਬਰ ਦਾ ਸ਼ਹਿਰ ਹੈ। ਇਸ ਥਾਂ ਦੀ ਇਸਲਾਮੀ ਦੁਨੀਆ 'ਚ ਕਹਿੰਦੇ ਬਹੁਤ ਮਹੱਤਤਾ ਹੈ। ਅਕਸਾ ਦੇ ਮਹਿਰਾਬ ਤੋਂ ਹਟ ਕੇ ਸ਼ਹਿਰ ਤੋਂ ਬਾਹਰ ਕਹਿੰਦੇ ਬੜੇ ਭਾਰੀ ਕਬਰਿਸਤਾਨ 'ਚ ਜਾ ਬਿਰਾਜੇ ਤੇ ਉਸੇ ਤਰ੍ਹਾਂ ਹੀ ਗਾਣ ਲੱਗ ਗਏ ਪਏ, ਜਿਸ ਤਰ੍ਹਾਂ ਈਰਾਨ ਦੀ ਸੁਲੇਮਾਨ ਸ਼ਾਹ ਪਹਾੜੀ ਤੇ ਗਾਇਆ ਸੀ। ਅਜੇ ਪਲਕ ਮਾਤਰ ਹੀ ਗੁਜ਼ਰਿਆ ਸੀ, ਕਹਿੰਦੇ ਸ਼ਹਿਰ ਚੋਂ ਜ਼ੌਕ ਦਰ ਜ਼ੌਕ, ਮਤਲਬ ਭੀੜਾਂ, ਇਸਤਰੀ ਪੁਰਸ਼ ਦਰਸ਼ਨਾਂ ਨੂੰ ਆਉਣ ਲੱਗ ਪਈਆਂ ਉਹਨਾਂ ਦੇ। ਕਹਿੰਦੇ ਜੋ ਵੀ ਆਉਂਦਾ ਸੀ ਅਦਬ 'ਚ ਸਜਦਾ ਕਰਦਾ, ਮਰਹਬਾ ਯਾਨੀ ਜੀ ਆਇਆਂ ਨੂੰ ਕਹਿੰਦਾ ਸੀ, ਜਿਸ ਤਰ੍ਹਾਂ ਕਿਸੇ ਪੁਰਾਣੇ ਜਾਣੂ ਨੂੰ ਕਹੀਦਾ ਹੈ। ਆਏ ਜਨ ਨੂੰ ਕਰਤਾਰ ਚਿੱਤ ਆਵੇ ਦਾ ਵਚਨ ਕਹਿੰਦੇ ਉਹ ਫਰਮਾਉਂਦੇ ਸੀਗੇ ਬਾਬਾ ਜੀ। ਹੁਣ ਸਫ਼ਰਨਾਮੇ ਦੇ ਕਰਤਾ ਜੀ ਕਹਿੰਦੇ ਲਿਖਦੇ ਨੇ ਵੀ ਇਸ ਕਰਤਾਰ ਅੱਖਰ ਦੇ ਫਲਸਫੇ ਤੋਂ ਵੀ ਮੈਂ ਬਾਅਦ 'ਚ ਜਾਣੂ ਹੋਇਆ ਕਿ ਅਸਲ 'ਚ ਇਸਮੇ ਆਜ਼ਮ ਮਹਾਂਬੋਲ ਇਹੀ ਹੈ। ਕਹਿੰਦੇ ਇਸ ਕਬਰਸਤਾਨ 'ਚ ਕੇਵਲ 3 ਦਿਨ ਹੀ ਠਹਿਰੇ, ਪਰ ਤਿੰਨਾਂ ਦਿਨਾਂ 'ਚ ਸ਼ਹਿਰੀ ਜਨਤਾ ਕਰਤਾਰ ਨਾਮ ਨਾਲ ਗੂੰਜ ਉੱਠੀ ਸੀ। ਮੈਂ ਹੈਰਾਨ ਸੀ, ਕਹਿੰਦੇ ਵੀ ਸ਼ਹਿਰੀਆਂ ਨੂੰ ਕਿਸ ਨੇ ਇਤਲਾਹ ਦਿੱਤੀ ਸੀ ਵੀ ਇੱਥੇ ਕੋਈ ਫਕੀਰ ਆਏ ਹੋਏ ਨੇ। ਅੱਜ ਕਹਿੰਦੇ ਆਖਰੀ ਦਿਨ ਨੂੰ ਸ਼ਹਿਰ ਦੇ ਇੱਕ ਬੰਦੇ ਇਬਨੇ ਵਹੀਦੁੱਲਾ ਦੇ ਸੂਫੀ ਨੂੰ, ਜੋ ਅਤੀ ਸ਼ਰਧਾਲੂ ਹੋ ਚੁੱਕੇ ਸੀ, ਬਾਹੋਂ ਪਕੜ ਕੇ ਆਗਿਆ ਕੀਤੀ ਕਿ ਇਹ ਅਸਥਾਨ ਜਿੱਥੇ ਇਲਾਹੀ ਧੁਨ ਗੂੰਜ ਰਹੀ ਹੈ, ਸਦੀਵ ਕਾਲ ਤੱਕ ਕਾਇਮ ਰਹਿਣਾ ਹੈ ਤੇ ਤੁਸੀਂ ਇੱਥੋਂ ਦੀ ਖਿਦਮਤ ਕਰਨੀ ਆ ਤੇ ਜੋ ਵੇਖਿਆ ਇਹਨੂੰ ਪ੍ਰਚਾਰਨਾ ਹੈ। ਪਾਠਕ ਜਨੋ, ਹੁਣ ਇੱਥੇ ਉਹ ਕਹਿੰਦੇ ਨੇ, ਇੱਥੋਂ ਹੁਣ ਬੜਾ ਭਾਰੀ ਮਸਜਿਦ ਨੁਮਾ ਮੰਦਰ ਹੈ, ਜਿਹਦੇ ਪੁਜਾਰੀ ਇਬਨੇ ਵਹੀਦ ਦੀ ਔਲਾਦ ਹੈ ਤੇ ਇਸ ਅਸਥਾਨ ਦਾ ਨਾਮ ਹੁਜਰਾ ਨਾਨਕ ਸ਼ਾਹ ਕਲੰਦਰ ਹੈ। ਤੇ ਇਸ ਸ਼ਹਿਰ ਦੇ ਦੋ ਕਬੀਲੇ ਸਿਬੀ ਤੇ ਬੁੱਧੂ ਗੁਰੂ ਘਰ ਦੇ ਪ੍ਰੇਮੀ ਨੇ ਤੇ ਉਹ ਗੁਰੂ ਦੇ ਆਸ਼ੇ ਨਾਲ ਹੀ ਪਿਆਰ ਕਰਦੇ, ਇਸਲਾਮ ਤੋਂ ਆਕੀ ਹੋ ਜਪਜੀ ਸਾਹਿਬ ਦਾ ਪਾਠ ਕਰਦੇ ਨੇ।
ਹੁਣ ਅੱਗੇ ਸ਼ੀਰਸ਼ਕ ਮੱਕਾ ਫਿਰਿਆ। ਸਯਾਹਤੋ ਬਾਬਾ ਨਾਨਕ ਦੇ ਕਰਤਾ ਜੀ ਕਹਿੰਦੇ ਲਿਖਦੇ ਨੇ ਕਿ ਬੈਤੁਲ ਮੁਕੱਦਸਾ 'ਚ ਨਾਮ ਦਾ ਅਟੁੱਟ ਪ੍ਰਵਾਹ 3 ਦਿਨ ਜਾਰੀ ਰਹਿਣ ਮਗਰੋਂ ਇਲਾਕੇ ਦੀ ਪ੍ਰਚਾਰ ਮੰਜੀ ਸਿਬੀ ਖਾਨਦਾਨ ਦੇ ਪਤਵੰਤੇ ਇਬਨੇ ਵਹੀਦ, ਜਿਨ੍ਹਾਂ ਦਾ ਜ਼ਿਕਰ ਕਿ ਪਿੱਛੇ ਹੋ ਚੁੱਕਿਆ ਹੈ, ਨੂੰ ਸੌਂਪ ਕੇ ਕਹਿੰਦੇ ਕਰੁਣਾ ਨਿਧਾਨ ਗੁਰੂ ਜੀ ਨੇ ਮੱਕੇ ਸ਼ਹਿਰ ਦੀ ਤਿਆਰੀ ਕੀਤੀ। ਤਿੰਨਾਂ ਦਿਨਾਂ 'ਚ ਕਹਿੰਦੇ ਪੈਰੀਂ ਤੁਰ ਕੇ ਸ਼ਾਮ ਦੇ ਵਕਤ ਖਾਨਾ ਕਾਬਾ ਪਹੁੰਚੇ ਤੇ ਇਹ ਬਿਲਡਿੰਗ ਕਹਿੰਦੇ ਮੱਕੇ ਸ਼ਹਿਰ ਤੋਂ ਇੱਕ ਪਾਸੇ ਹੋਣ ਕਰਕੇ ਸੂਰਜ ਅਸਤ ਹੋਣ ਸਮੇਂ ਸਰਬ ਮੁਜ਼ਾਵਿਰ, ਕਾਜ਼ੀ ਆਦਿ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਕਹਿੰਦੇ ਸੁੰਨੇ ਖਾਨਾ ਕਾਬੇ ਦੀਆਂ ਪਰਕਰਮਾ ਬਾਬਾ ਜੀ ਨੇ ਬੜੇ ਗੌਰ ਨਾਲ ਕੀਤੀਆਂ ਤੇ ਸੁੰਨੀ ਜਮਾਤ ਦੇ ਮੁਸੱਲੇ ਪੁਰ ਬੜੇ ਪ੍ਰੇਮ ਨਾਲ ਬੈਠ ਕੇ ਕੀਰਤਨ ਸ਼ੁਰੂ ਕਰਤਾ। ਉੱਥੇ ਕੀਰਤਨ ਕਰਦਿਆਂ ਜਦ ਕਹਿੰਦੇ ਰਾਤਰੀ ਦਾ ਤੀਜਾ ਪਹਿਰ ਲਾਗੂ ਹੋਇਆ ਤਾਂ ਕਹਿੰਦੇ ਮਰਦਾਨੇ ਨੂੰ ਬਚਨ ਹੋਇਆ, ਭਾਈ ਕੀਰਤਨ ਨਹੀਂ ਬੰਦ ਕਰਨਾ। ਬਚਨ ਤੋਂ ਉਪਰੰਤ ਕਹਿੰਦੇ ਆਪ ਜੀ ਨੇ ਆਪਣੇ ਦੋਵੇਂ ਪੈਰ ਖਾਨਾ ਕਾਬੇ ਦੀ ਚਾਰ ਦੀਵਾਰੀ ਨਾਲ ਲਾ ਤੇ ਤੇ ਸਿਰ ਦੂਜੇ ਪਾਸੇ ਕਰਕੇ ਸੌਂ ਗਏ। ਹੁਣ ਕਹਿੰਦੇ ਅਸੀਂ ਸਾਰੇ ਸਾਥੀ ਹੈਰਾਨ ਸੀ ਵੀ ਜੇ ਬਾਬਾ ਜੀ ਨੇ ਸੌਣਾ ਸੀ ਤਾਂ ਸਾਨੂੰ ਵੀ ਸੌਣ ਦਾ ਹੁਕਮ ਕਰ ਦਿੰਦੇ। ਹੁਣ ਕਹਿੰਦੇ ਇਸ ਸੌਣ ਦਾ ਭੇਤ ਵੀ ਬਾਅਦ ਚ ਖੁੱਲਿਆ ਵੀ ਦਾਤਾ ਜੀ ਯਾਨੀ ਬਾਬਾ ਜੀ ਨੇ ਇਸ ਕੌਤਕ ਰਾਹੀਂ ਗਫਲਤ ਦੀ ਨੀਂਦ 'ਚ ਅਰਬ ਦੇ ਸੁੱਤੇ ਲੋਕਾਂ ਨੂੰ ਜਗਾਉਣਾ ਸੀ, ਕਿਉਂਕਿ ਅਰਬ ਦੇ ਲੋਕ ਵਹਿਮਾਂ ਤੇ ਭਰਮਾਂ ਦੀ ਭਰਮਾਈ ਨੀਂਦ 'ਚ ਘੂਕ ਸੁੱਤੇ ਪਏ ਸੀ, ਜਿਨ੍ਹਾਂ ਨੂੰ ਬਾਬੇ ਨੇ ਸ਼ਬਦ ਦਮਾਮੇ ਦੀ ਚੋਟ ਨਾਲ ਜਗਾ ਕੇ ਸਿੱਧੇ ਰਾਹ ਪਾਇਆ। ਰਾਤਰੀ ਦੇ ਕਹਿੰਦੇ ਤੀਜੇ ਪਹਿਰ ਦੇ ਗੁਜ਼ਰ ਜਾਣ ਤੇ ਸ਼ਹਿਰ ਚੋਂ ਇੱਕ ਮੁਜ਼ਾਵਰ, ਜਿਹਦੇ ਹੱਥ ਵਿੱਚ ਝਾੜੂ ਸੀਗਾ, ਆਉਂਦਿਆਂ ਹੀ ਕਾਬੇ ਦੀ ਪਰਕਰਮਾ 'ਚ ਝਾੜੂ ਫੇਰਨ ਲੱਗ ਪਿਆ। ਆਪਣੀ ਧੁਨ 'ਚ ਕਹਿੰਦੇ ਉੱਚੀ ਉੱਚੀ ਕਲਮਾ ਪੜ੍ਹਦਾ, ਬੌਕਰ ਮਾਰਦਾ ਖੁਦਾ ਦੇ ਘਰ ਦੀ ਸੇਵਾ ਕਰ ਰਿਹਾ ਸੀ ਕਿ ਅਚਾਨਕ ਹੀ ਉਹਦੀ ਨਿਗਾਹ ਪਈ ਇੱਕ ਐਸੇ ਬੰਦੇ ਤੇ ਜੋ ਕਾਬੇ ਦੀਆਂ ਕੰਧਾਂ ਨਾਲ ਆਪਣੀਆਂ ਲੱਤਾਂ ਲਾ ਕੇ ਸੁੱਤਾ ਪਿਆ ਸੀ। ਬਸ ਕਹਿੰਦੇ ਫੇਰ ਕੀ ਸੀ, ਘੋੜੂ ਵੱਜਣ ਲੱਗਾ, ਜਿਸ ਵੇਲੇ ਆਵਾਜ਼ ਸੁਣਾਈ ਦਿੱਤੀ, ਕੁਫਾਰੂਨਾ ਹਜ਼ ਕੁਫਰੇਹੂ ਬਿਆਜ਼ਬਨ ਅਜ਼ੀਮ, ਮਤਲਬ ਇਹ ਕਾਫਰ ਲੋਕ ਬਹੁਤ ਬੜਾ ਕੁਫਰ ਕਰ ਰਹੇ ਨੇ। ਇਸੇ ਤਰ੍ਹਾਂ ਕਹਿੰਦੇ ਹੋਰ ਵੀ ਬਹੁਤ ਸਾਰੇ ਬੇਅਦਬੀ ਭਰੇ ਅੱਖਰ ਵਰਤੇ ਜੋ ਕਿ ਬਰਦਾਸ਼ਤ ਤੋਂ ਬਾਹਰ ਨੇ। ਪਰ ਕਹਿੰਦੇ ਹਕੀਕਤ 'ਚ ਦੇਖਿਆ ਜਾਵੇ ਤਾਂ ਉਹ ਹੱਕੇ ਮੁਜ਼ਾਨਬ ਸੀ। ਮੁਸਲਮਾਨ ਦੀ ਹੈਸੀਅਤ 'ਚ ਖੁਦਾ ਦੇ ਘਰ ਦੀ ਨਿਰਾਦਰੀ ਹੁੰਦੀ ਵੇਖ ਰਿਹਾ ਸੀ। ਜਦੋਂ ਹੱਦੋਂ ਵੱਧ ਕਹਿੰਦੇ ਅਗਿਆਨਤਾ ਵੱਧਦੀ ਦਿਸੀ ਤਾਂ ਕਰੁਣਾ ਨਿਧਾਨ ਗੁਰੂ ਜੀ ਉੱਠ ਕੇ ਬੈਠ ਗਏ ਤੇ ਬੜੇ ਪਿਆਰ ਨਾਲ ਮੁਜ਼ਾਵਿਰ ਨੂੰ ਕੋਲ ਬੁਲਾ ਕੇ ਫਰਮਾਇਆ, ਸੱਜਣ ਪੁਰਸ਼ ਜੀਓ, ਤੁਸੀਂ ਸਾਡੇ ਤੇ ਇੰਨੇ ਕਰੋਪ ਕਿਉਂ? ਸਾਥੋਂ ਕਿਹੜਾ ਗੁਨਾਹ ਹੋ ਗਿਆ ਜਿਹਦੇ ਕਰਕੇ ਕੁਫਰ ਦੇ ਫਤਵਿਆਂ ਦਾ ਭੈ ਦੇ ਰਹੇ ਹੋ?
ਤਾਂ ਕਹਿੰਦੇ ਮੁਜ਼ਾਵਿਰ ਨੇ ਕੜਕ ਕੇ ਜਵਾਬ ਦਿੱਤਾ, ਹਿੰਦੀਓ, ਮਾਲੂਮ ਹੁੰਦਾ ਕਿ ਤੁਸੀਂ ਕਾਫਰ ਹੋ ਤੇ ਕਾਫਰਾਂ ਨੂੰ ਅਵਸ਼ਯ ਮੌਤ ਦੀ ਸਜ਼ਾ ਦਿੱਤੀ ਜਾਊਗੀ। ਕਹਿੰਦੇ ਖੁਦਾ ਦੇ ਘਰ ਦੀ ਨਿਰਾਦਰੀ ਕਰਕੇ ਪੁੱਛਦੇ ਹੋ ਵੀ ਕੀ ਕੀਤਾ? ਯਾਦ ਰੱਖੋ, ਜਦੋਂ ਸ਼ਹਿਰ ਦਾ ਵੱਡਾ ਕਾਜ਼ੀ ਆਊਗਾ, ਤੈਨੂੰ ਇਹਨਾਂ ਥੰਮਾਂ ਨਾਲ ਬੰਨ੍ਹ ਕੇ ਕੋਰੜੇ ਮਾਰ-ਮਾਰ ਕੇ ਤੇਰੇ ਗੋਸ਼ਤ ਦੇ ਟੁਕੜੇ ਕਰੇਗਾ, ਉਦੋਂ ਤੈਨੂੰ ਸਮਝ ਆਊਗੀ ਵੀ ਤੂੰ ਕੀ ਕੀਤਾ। ਤਾਂ ਕਹਿੰਦੇ ਗੁਰੂ ਜੀ ਨੇ ਆਪਣੇ ਵਿਚਾਰ ਦੁਆਰਾ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਰਈ ਤਅੱਸਬ ਦੀ ਮਲੀਨਤਾ ਦੀ ਭਿੱਜੀ ਆਤਮਾ ਪਰ ਕੋਈ ਅਸਰ ਨਾ ਹੋਇਆ। ਕਹਿੰਦੇ ਹੁਣ ਗੁਰੂ ਜੀ ਨੇ ਜਦੋਂ ਵੇਖਿਆ ਵੀ ਬੁੱਧੀ ਅਤੀ ਮਲੀਨ ਹੈ, ਜ਼ੁਬਾਨੋਂ ਜ਼ੁਬਾਨੀ ਇਹਦੇ ਤੇ ਕੋਈ ਅਸਰ ਨਹੀਂ ਹੋਣ ਵਾਲਾ, ਤਾਂ ਫੇਰ ਕਹਿੰਦੇ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਬਿਰਾਜੇ ਹੋਏ ਸੀਗੇ ਉਹ, ਕਹਿੰਦੇ ਪੈਰ ਕਾਬੇ ਦੀ ਕੰਧ ਨਾਲ ਲਾ ਕੇ ਫੇਰ ਸੌਂ ਗਏ। ਹੁਣ ਤਾਜੁਦੀਨ ਲਿਖਦੇ ਨੇ ਕਿ ਹੁਣ ਤਾਂ ਇਹ ਜਲ ਬਲ ਉੱਠਿਆ ਤੇ ਕਹਿਣ ਲੱਗਿਆ, ਪਹਿਲਾਂ ਤਾਂ ਤੁਸੀਂ ਸ਼ਾਇਦ ਇਹ ਕੰਮ ਭੁੱਲ ਭੁਲੇਖੇ ਕੀਤਾ ਹੋਊਗਾ, ਪਰ ਹੁਣ ਇਹ ਹਰਕਤੇ ਕੁਫਰ ਕੇਵਲ ਮੇਰਾ ਦਿਲ ਦੁਖਾਉਣ ਨੂੰ ਹੀ ਕਰ ਰਹੇ ਹੋ। ਯਾਦ ਰੱਖੋ, ਮਰਵਾ ਦਿਆਂਗਾ ਵੱਡੇ ਕਾਜ਼ੀ ਤੋਂ, ਜਾਂ ਫਿਰ ਮਾਫ਼ੀ ਮੰਗ ਕੇ ਤੌਬਾ ਕਬੂਲ ਕਰੋ। ਤਾਂ ਕਹਿੰਦੇ ਮਿਹਰਾਂ ਦੇ ਵਾਲੀ ਸਤਿਗੁਰੂ ਨੇ ਬੜੇ ਧੀਰਜ ਨਾਲ ਉੱਤਰ ਦਿੱਤਾ ਫੇਰ, ਕਹਿੰਦੇ, ਹੇ ਰੱਬ ਦੇ ਬੰਦੇ, ਇਹ ਫੇਲ ਤੁਹਾਡੇ ਦਿਲ ਨੂੰ ਦੁਖਾਉਣ ਹਿੱਤ ਨਹੀਂ, ਬਲਕਿ ਇਸ ਵਾਸਤੇ ਕੀਤਾ ਹੈ ਕਿ ਮੈਂ ਤੇਰੇ ਤੋਂ ਗਿਆਨ ਚਾਹੁੰਦਾ। ਮਿੱਤਰਾ, ਮੇਰੀਆਂ ਲੱਤਾਂ ਫੜ ਤੇ ਉਸ ਪਾਸੇ ਨੂੰ ਭਵਾ ਦੇ ਜਿੱਧਰ ਖੁਦਾ ਨਹੀਂ ਦਿਸਦਾ। ਹੁਣ ਇਹ ਸੁਣ ਕੇ ਕਹਿੰਦੇ ਉਹ ਬੜਾ ਖੁਸ਼ ਹੋਇਆ ਤੇ ਉਹਨੇ ਕਹਿੰਦੇ ਝਾੜੂ ਰੱਖਤਾ ਤੇ ਹਜ਼ੂਰ ਦੇ ਕਦਮ ਮੁਬਾਰਕ ਬੜੀ ਬੇਰਹਿਮੀ ਨਾਲ ਘਸੀਟ ਕੇ ਸਿਰ ਕੰਧ ਨਾਲ ਲਾਤਾ ਤੇ ਪੈਰ ਦੂਜੇ ਪਾਸੇ ਕਰਤੇ। ਤੇ ਕਹਿੰਦੇ ਅੱਲਾ ਦਾ ਸ਼ੁਕਰ। ਮੁਜ਼ਾਵਿਰ ਕ੍ਰੋਧਵਾਨ ਹੋ ਕੇ ਕਹਿਣ ਲੱਗਾ, ਇਹ ਖੁਦਾਵੰਦ ਕਰੀਮ ਦਾ ਘਰ ਹੈ, ਇੱਥੇ ਅਦਬ ਨਾਲ ਰਹਿਣਾ ਚਾਹੀਦਾ ਹੈ। ਤਾਂ ਮੁਜ਼ਾਵਿਰ ਕਹਿੰਦੇ ਇਸ ਤਰ੍ਹਾਂ ਕਰਕੇ ਬਹੁਤ ਖੁਸ਼ ਹੋਇਆ, ਝਾੜੂ ਫੜ ਲਿਆ ਤੇ ਜ਼ੋਰ-ਜ਼ੋਰ ਨਾਲ ਕਲਮਾ ਪੜ੍ਹਦਾ ਚਾਅ 'ਚ ਐਂ ਦਿਸਦਾ ਸੀ ਜਿਵੇਂ ਕੋਈ ਵੱਡੀ ਮੁਹਿੰਮ ਹੱਲ ਕਰਕੇ ਉਹ ਖੁਸ਼ ਹੋ ਰਿਹਾ ਹੋਵੇ। ਬੜੇ ਸ਼ੌਂਕ 'ਚ ਕਹਿੰਦੇ ਝਾੜੂ ਮਾਰਦਾ ਮਾਰਦਾ ਜਦੋਂ ਫੇਰ ਉਸੇ ਨੁੱਕਰੇ ਪੁੱਜਾ ਤਾਂ ਕੀ ਦੇਖਿਆ ਵੀ ਖਾਨਾ ਕਾਬੇ ਦੀ ਚਾਰ ਦੀਵਾਰੀ ਹਜ਼ੂਰ ਦੇ ਚਰਨ ਕਮਲਾਂ ਨਾਲ ਲੱਗੀ ਚਰਨ ਛੂਹ ਪ੍ਰਾਪਤ ਕਰ ਰਹੀ ਹੈ। ਵੇਖਦੇ ਸਾਰ ਕਹਿੰਦੇ ਹੈਰਾਨ ਹੋ ਕੇ ਸੋਚਣ ਲੱਗ ਗਿਆ ਵੀ ਇਹ ਲੋਕ ਜਾਣ ਕੇ ਤੰਗ ਕਰਦੇ ਨੇ, ਮੇਰੇ ਮਗਰੋਂ ਜਾਣ ਬੁੱਝ ਕੇ ਫੇਰ ਪੈਰ ਖਾਨਾ ਕਾਬੇ ਨਾਲ ਲਾ ਦਿੱਤੇ ਨੇ। ਪਰ ਕੀ ਜਾਣੇ ਸ਼ਰਈ ਸਪਿਰਿਟ ਦਾ ਅੰਨ੍ਹਾ ਕੀਤਾ ਜੀਵਨ ਕਿ ਮੈਂ ਤਾਂ ਅੰਧਾ ਧੁੰਦ ਝਾੜੂ ਮਾਰ ਰਿਹਾ ਸੀ, ਪਰ ਜਿਸ ਦੀਵਾਰ ਨੂੰ ਚਰਨ ਕਮਲਾਂ ਦਾ ਵਿਛੋੜਾ ਹੋ ਚੁੱਕਾ ਸੀ, ਉਹਨੇ ਆਪਣੀ ਪ੍ਰਸੰਨਤਾ ਪਰਿਕਰਮਾ ਦੁਆਰਾ ਪ੍ਰਾਪਤ ਕਰ ਲਈ ਸੀ। ਪਾਠਕ ਜੀਓ, ਇੱਥੇ ਪ੍ਰਿਥੀਪਾਲ ਸਿੰਘ ਜੀ ਕਹਿੰਦੇ ਨੇ, ਅਗਿਆਨਤਾ ਵੀ ਮੱਸਿਆ ਦੀ ਰਾਤ ਵਾਂਗ ਹੂਬਹੂ ਹੁੰਦੀ ਹੈ। ਜੀਵਨ ਨੇ ਦੌੜ ਕੇ ਫਿਰ ਗੁੱਸੇ ਨਾਲ ਹਜ਼ੂਰ ਦੇ ਪੈਰਾਂ ਨੂੰ ਧੋ ਕੇ ਦੂਜੇ ਪਾਸੇ ਕੀਤਾ ਤੇ ਫੇਰ ਕਹਿੰਦੇ ਝਾੜੂ ਮਾਰਨ ਲੱਗ ਗਿਆ। ਹੁਣ ਇੱਧਰ ਕਹਿੰਦੇ ਪ੍ਰੀਤਮ ਵਿਛੋੜਾ ਨਾ ਬਰਦਾਸ਼ਤ ਕਰਦਿਆਂ ਕਾਬਾ ਫੇਰ ਚਰਨੀਂ ਆ ਲੱਗਾ। ਹੁਣ ਤਾਂ ਕਹਿੰਦਾ ਬਹੁਤ ਜ਼ਿਆਦਾ ਉਹ ਦੁਖੀ ਹੋ ਗਿਆ ਤੇ ਕਹਿੰਦਾ, ਕਾਫਰੋ, ਹੁਣ ਤੁਹਾਨੂੰ ਲੱਤਾਂ ਤੋਂ ਪਕੜ ਕੇ ਸਾਹਮਣੇ ਦੀ ਖੱਡ 'ਚ ਸੁੱਟ ਕੇ ਆਊਂਗਾ। ਕਹਿੰਦੇ ਇਹ ਅਗਿਆਨ ਭਰੇ ਅੱਖਰ ਸੁਣ ਕੇ ਅਸੀਂ ਸਾਰੇ ਸੋਚਣ ਲੱਗ ਪਏ ਕਿ ਇਹ ਤਅੱਸਬ ਦੀ ਅੱਗ ਦਾ ਸ਼ਿਕਾਰੀ ਕਿਧਰੇ ਹੋਰ ਬੇਅਦਬੀ ਨਾ ਕਰ ਬੈਠੇ। ਜਦੋਂ ਗੁੱਸੇ ਦੀ ਅੱਗ 'ਚ ਭੜਕਦੇ ਨੇ ਹਜ਼ੂਰ ਦੇ ਚਰਨਾਂ ਨੂੰ ਫੜਿਆ ਤੇ ਜ਼ੋਰ ਨਾਲ ਧੋਣਾ ਸ਼ੁਰੂ ਕੀਤਾ। ਕਹਿੰਦੇ ਹੁਣ ਤਾਂ ਪ੍ਰਗਟ ਤੌਰ ਤੇ ਜਿੱਧਰ ਪੈਰ ਜਾਂਦੇ ਸਨ, ਕਾਬਾ ਪਿੱਛੇ ਪਿੱਛੇ ਫਿਰਦਾ ਜੀਵਨ ਖੁਦ ਦੇਖ ਰਿਹਾ ਸੀ। ਇਹ ਰੱਬੀ ਦ੍ਰਿਸ਼ ਕਹਿੰਦੇ ਤੀਜੀ ਵਾਰ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਸੀ, ਤਾਜੁਦੀਨ ਫਰਮਾ ਰਹੇ ਨੇ। ਕਹਿੰਦੇ ਹੁਣ ਸਾਖਿਆਤ ਜੀਵਨ ਨੇ ਆਪਣੇ ਨੇਤਰਾਂ ਦੁਆਰਾ ਇਹ ਮੌਜਜ਼ਾ ਜਦ ਦੇਖਿਆ ਤਾਂ ਚਰਨਾਂ ਤੇ ਡਿੱਗ ਪਿਆ ਤੇ ਇਹਨਾਂ ਅੱਖਰਾਂ ਦੁਆਰਾ ਪ੍ਰਾਰਥਨਾ ਕੀਤੀ, ਤਹਿਰਾਨਾ ਯਾ ਰੱਬੀ ਅਲਕਲੂਬੂ ਜ਼ੁਲਹਲੂ, ਐ ਅੱਲਾਹ ਦੇ ਬੰਦੇ, ਮੈਨੂੰ ਅੰਦਰ ਦੀ ਸ਼ਕਤੀ ਬਖਸ਼ੋ ਕਿ ਮੈਂ ਆਪ ਨੂੰ ਪਛਾਣ ਸਕਾਂ। ਤਾਂ ਕਹਿੰਦੇ ਗੁਰੂ ਜੀ ਬੋਲੇ, ਤੈਨੂੰ ਅੱਲਾਹ ਚੇਤੇ ਆਵੇ। ਤੇ ਫਿਰ ਕਹਿੰਦੇ ਉਹ ਸਮਾਧੀ ਦੇ ਵਿੱਚ ਲੀਨ ਹੋ ਗਏ। ਮੁਜ਼ਾਵਿਰ ਕਹਿੰਦੇ ਮੁੜ ਇਸ ਉਮੀਦ 'ਚ ਝੁਕਿਆ ਵੀ ਗੁਰੂ ਜੀ ਉਸ ਨੂੰ ਮੁਖਾਤਿਬ ਹੋਣਗੇ ਤੇ ਉਹ ਆਪਣੀ ਗਲਤੀਆਂ ਦੀ ਮਾਫੀ ਲਈ ਬੇਨਤੀ ਕਰੇਗਾ। ਇੱਕ ਦੋ ਵਾਰ ਕਹਿੰਦੇ ਉਹਨੇ ਉਪਰਾਲਾ ਕੀਤਾ, ਪਰ ਗੁਰੂ ਜੀ ਸਮਾਧੀ 'ਚ ਹੀ ਲੀਨ ਰਹੇ ਤੇ ਮਰਦਾਨੇ ਨੇ ਰਬਾਬ ਛੇੜੀ ਤੇ ਗਾਇਨ ਜਾਰੀ ਰੱਖਿਆ। ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਤਾਂ ਬਹੁਤ ਹੀ ਸੋਹਣਾ। ਇੱਥੇ ਆਪਾਂ ਹੁਣ ਕਰਦੇ ਹਾਂ ਇਸ ਵੀਡੀਓ ਦਾ ਅੰਤ। ਪਿਆਰੀ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ ਸਵਾਧਿਆਇ ਸੁਣ ਕੇ। ਕਿਰਪਾ ਕਰਕੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਹਾਈਪ ਕਰਨਾ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੇ ਪ੍ਰੇਮ ਨਾਲ ਸਾਰਿਆਂ ਨੇ ਸੁਣਿਆ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ।